ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਣਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਕਿਤੇ ਵੀ ਸੱਜਣੋਂ ਖਰੀਦਦਾਰੀ ਕਰਦੇ ਜੇ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਆ ਕਰੋ, ਐਂਡ ਤੱਕ ਜੁੜੇ ਰਹੋ, ਸਾਰੀ ਡਿਟੇਲ ਲੈ ਕੇ ਦਿੰਦੇ ਹਾਂ। ਪਹੁੰਚ ਚੁੱਕੇ ਹਾਂ ਪਿੰਡ ਠੱਠੀਆਂ ਮਹੰਤਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਤਰਨਤਾਰਨ ਸਾਹਿਬ। ਬਾਈ ਅਰਸ਼ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਇੱਕ ਤੋਕੜ ਗੱਭਣ ਮੱਝ ਲੈ ਕੇ ਆ, ਸਾਰੀ ਡਿਟੇਲ ਲੈ ਕੇ ਦਿੰਨੇ ਆ। ਐਂਡ ਤੱਕ ਮੇਰੇ ਵੀਰ ਜਰੂਰ ਜੁੜੇ ਰਹੋ, ਕਰਦੇ ਹਾਂ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਤੁਹਾਨੂੰ ਸਭ ਠੀਕ ਠਾਕ ਜੋ?
ਚੜ੍ਹਦੀ ਕਲਾ ਭਰਾ?
ਹਾਂਜੀ, ਵਧੀਆ ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦੇ। ਫਿਰ ਮਾਲ ਦੂਜਾ ਵੇਚਤਾ?
ਹਾਂਜੀ ਹਾਂਜੀ ਵੀਰ ਜੀ, ਉਹ ਵੇਚ ਗਏ ਜੀ।
ਅੱਛਾ, ਇੱਕੋ ਰਹਿ ਗਈ ਆ।
ਹਾਂਜੀ, ਇੱਕੋ ਰਹਿ ਗਈ ਵੀਰ ਜੀ।
ਵਾਹ ਜੀ ਵਾਹ। ਤੋਕੜ ਗੱਭਣ ਕੱਢ ਮਾਰੀ ਪਹਿਲੀ ਜੀ।
ਹਾਂਜੀ।
ਤੇ ਨਾਮ ਦੱਸੀਏ, ਐਡਰੈਸ ਜੀ।
ਵੀਰ ਮੈਂ ਨਾਮ ਅਰਸ਼ਦੀਪ ਸਿੰਘ, ਪਿੰਡ ਠੱਠੀਆਂ ਮਹੰਤਾਂ ਜੀ।
ਅੱਛਾ ਜੀ, ਜ਼ਿਲ੍ਹਾ?
ਹਾਂਜੀ, ਜ਼ਿਲ੍ਹਾ ਤਰਨਤਾਰਨ ਜੀ।
ਠੀਕ ਆ।
ਹਾਂਜੀ।
ਤੇ ਮੋਬਾਈਲ ਨੰਬਰ?
ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ, ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ।
ਠੀਕ ਹੈ ਜੀ। ਲਓ ਜੀ। ਤੇ ਰਵੀ ਵੀਰ, ਪੱਕਾ ਅਰਸ਼ ਵੀਰ ਦੁੱਧ ਕਿੰਨਾ ਹੈ?
ਵੀਰ ਜੀ ਦੁੱਧ ਹੈਗਾ ਛੇ ਕਿਲੋ, ਪੰਜ ਕਿਲੋ ਦੀ ਗਰੰਟੀ ਦਿੰਦੇ ਵੀਰ ਜੀ।
ਪੰਜ ਕਿਲੋ ਦੀ ਚੋਣ ਓਕੇ ਆ?
ਹਾਂਜੀ, ਉਹਨਾਂ ਧਾਰ ਤੇ, ਹਾਂ ਧਾਰ ਤੇ ਗਿਆ ਵੀਰ ਜੀ, ਮਿਲਦੀ ਨਹੀਂ, ਪਰ ਆਪਣੇ ਕੋਲ ਟੀਕਾ ਲਵਾਇਆ ਵੀਰ ਜੀ ਨੇ ਰਾਤ, ਤੇ ਸਵੇਰੇ ਉਦਾਂ ਮਿਲੀ।
ਅੱਛਾ, ਦੋਵੇਂ ਇੱਕ ਟਾਈਮ ਟੀਕਾ ਤੇ ਇੱਕ ਟਾਈਮ ਪਹਾੜੇ ਦੇ।
ਹਾਂ, ਨਹੀਂ ਉਹਨਾਂ ਪਹਾੜੇ ਤੇ ਗਿਆ ਸੀ ਤੇ ਪਰ ਨਹੀਂ ਆਪਾਂ ਟੀਕਾ ਲਾਇਆ ਵੀਰ ਜੀ ਮਿਲੇ।
ਅੱਛਾ, ਕਿਉਂਕਿ ਆਈ ਕਰਕੇ ਕਹਿ ਕਰ ਦਿੰਦਾ ਨਾ ਪਸ਼ੂ।
ਆ ਹਾਂਜੀ ਹਾਂਜੀ ਹਾਂਜੀ, ਪਰਾਂਦਾ ਕੀਤਾ ਵੀ।
ਤੇ ਚੈੱਕ ਪਾਸ ਆ ਕਿੰਨੇ ਚਿਰ ਦੀ?
ਹਾਂਜੀ, ਚੈੱਕ ਪਾਸ ਵੀਰ ਜੀ। ਇਹ ਪੰਜਾਂ ਮਹੀਨੇ ਚੈੱਕ ਪਾਸ ਵੀਰ ਜੀ।
ਪੰਜਾਂ ਮਹੀਨਿਆਂ ਦੀ ਚੈੱਕ ਪਾਸ ਹੈ ਤੇ ਦੁੱਧ ਵੀ ਪੰਜ ਕਿਲੋ, ਇੱਕ ਟਾਈਮ ਟੀਕਾ ਤੇ ਇੱਕ ਟਾਈਮ ਪਹਾੜਾ।
ਹਾਂਜੀ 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 ਵੀਰ ਜੀ, ਪੰਜ। ਨਹੀਂ ਨਹੀਂ ਵੀਰ ਜੀ, ਉਹਨਾਂ ਉਹਨਾਂ ਦੋਵੇਂ ਟਾਈਮ ਹੀ ਪਹਾੜੇ ਗਿਆ ਸੀ, ਪਰ ਆਪਣੇ ਘਰੇ ਲਵਾਇਆ ਵਾ।
ਅੱਛਾ ਅੱਛਾ ਅੱਛਾ।
ਹਾਂਜੀ, ਆਪਾਂ ਘਰੋਂ ਲਈ ਵੀਰ ਜੀ ਇੱਥੋਂ।
ਕਿੱਦਣ ਆਈ ਆ?
ਵੀਰ ਜੀ ਕੱਲ ਰਾਤ ਆਈ ਜੀ।
ਕੱਲ ਰਾਤ ਹੀ ਆਈ ਆ।
ਹਾਂਜੀ
ਤੇ ਤੋਰਾ ਤਾਰਾ ਕਰਾਈਏ ਚੈੱਕ।
ਹਾਂਜੀ।
ਸੱਜਣੋ ਤੋਕੜ ਗੱਭਣ ਆ, ਪੰਜ ਮਹੀਨੇ ਦੀ ਗੱਭ ਆ, ਪੰਜ ਕਿਲੋ ਦੁੱਧ ਆ। ਠੀਕ ਆ।
ਆ ਵੀਰ ਜੀ, ਆਹ ਗਾੜੀ ਨਾ ਲਾਟੂ ਜਿਹਾ ਨਾ, ਇਹ ਵੈਸੇ ਉਦਾਂ ਜਮਾਂਦਰੂ ਕੋਈ ਚੱਕਰ ਤਾਂ ਨਹੀਂ ਵੈਸੇ, ਕੋਈ ਗਰੰ- ਆਪਣੀ ਗਰੰਟੀ ਹੋਵੇ, ਕੋਈ ਪ੍ਰੋਬਲਮ ਹੋਵੇ।
ਹੂੰ ਠੀਕ ਆ, ਠੀਕ ਆ। ਗਰੰਟੀ ਇਹਦੀ ਫੁੱਲ ਆ ਨਾ?
ਹਾਂਜੀ, ਫੁੱਲ ਫੁੱਲ ਵੀਰ ਜੀ, ਬਿਲਕੁਲ ਓਕੇ, ਕੋਈ ਧਾਰ ਮਾਰਨ ਦੀ ਨਹੀਂ ਲੋੜ ਵੱਡੇ ਵੀਰ।
ਬਾਕੀ ਥਣਾ ਥੁਣਾ ਦੀ ਓਕੇ ਆ ਸਾਰਾ ਕੁਝ। ਵਾਹ ਜੀ। ਪੂਛੋਂ ਲੰਡੀ ਸੱਜਣੋ।
ਹਾਂਜੀ,
ਤੇ ਸੂਆ ਤੀਜਾ ਕਿਤੇ ਜਾਂ ਚੌਥਾ ਕੁ?
ਤੀਜਾ ਵੀਰ ਜੀ, ਤੀਜਾ।
ਠੀਕ ਆ।
ਹਾਂਜੀ,
ਲਓ ਜੀ। ਤੇ ਬਾਕੀ ਪੰਜਾਂ ਮਹੀਨਿਆਂ ਦੀ ਗੱਭ ਆ, ਦੁੱਧ ਵੀ ਹੈਗਾ ਸੱਜਣੋ। ਰੇਟ ਬੜਾ ਨਾਰਮਲ ਜਿਹਾ ਕੀਤਾ ਵੀਰ ਨੇ, ਬਿਲਕੁਲ ਹੀ ਕਰਨਾ। ਠੀਕ ਹੈ ਜੀ। ਵਾਹ ਜੀ ਵਾਹ। ਬਾਕੀ ਚੀਜ਼ ਠੀਕ ਆ, ਜਿੰਨਾ ਭਾਅ ਏ ਬਿਲਕੁਲ ਜਾਇਜ਼ ਆ, ਓਕੇ ਆ। ਤੇ ਬਾਈ ਅਰਸ਼ ਫਿਰ ਕੀ ਮੁੱਲ ਕਰ ਦਈਏ?
ਲੈ ਲਓ ਜਿੰਨੇ ਕੀ ਦੇਣੀ ਦੇ ਦਿਓ ਵੀਰ ਜੀ।
ਨਹੀਂ, ਪਹਿਲੀ ਵੀਡੀਓ ਪਹਿਲੀ ਚ ਹੀ ਫੜਲੋ ਫੜਲੋ ਕਰਾ ਦਿਓ। ਚਲ ਜਿੱਦ ਜਿੱਦਾਂ ਦੀ ਹੈਗੀ ਆ, ਖੁੱਲਾ ਮਾਨਤਾਨ ਕਰਦੇ ਯਾਰ।
ਮੈਂ ਨਾ ਵੀਰ ਜੀ ਪੰਜਾਹ ਹਜ਼ਾਰ ਵਟਿਆ ਜਾਵੇ ਹੈਂ। ਮੁੱਲ ਦੇ ਵਿੱਚ ਕਰਾਉਣ ਭਾਵੇਂ ਪਚਵੰਜਾ ਕਰਾ ਲਓ, ਪੰਜਾਹ ਕਰਾ ਲਓ ਵੀਰ ਜੀ, ਇਹ ਪੰਤਾਲੀ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ।
ਅੱਛਾ,
ਮਾਨ ਤਾਨ ਬਾਕੀ ਆਏ ਗਏ ਵੀਰ ਦਾ ਫੁੱਲ ਕਰਾਂਗੇ, ਜਿੰਨਾ ਕਹੋਗੇ ਵੀਰ ਜੀ ਤੁਹਾਡਾ।
ਸਾਡਾ ਕਿੰਨਾ ਕਰੇਗਾ? ਹਜ਼ਾਰ ਨਾ ਸਰਜੂ ਤੇ ਦੋ ਨਾ ਕਰੀਏ, ਦੋ ਨਾ ਨਾ ਕਰੀਏ, ਤਰਤਾਲੀ ਹਜ਼ਾਰ ਦੀ ਜਾਣ ਦੀ ਨਾ।
ਨਹੀਂ, ਹਜ਼ਾਰ ਨਾ ਕਰ ਦੋ। ਨਹੀਂ, ਚਲੋ ਵੇਖ ਲਓ, ਜਾਣ ਦੋ।
ਠੀਕ ਆ।
ਹਾਂਜੀ
ਲਓ ਸੱਜਣੋ, ਤਰਤਾਲੀ ਹਜ਼ਾਰ ਦੀ ਜੈਸ ਨੂੰ ਆ। ਜਾਲਾ ਬਾਲਾ ਨਾ ਖਪਾਇਓ, ਕਿਉਂਕਿ ਦੁੱਧ ਵੀ ਦਿੰਦੀ ਨਾਲ ਫੇਰ ਗਾਂ ਗੱਭਣ ਆਸ ਲੱਗੀ ਆ।
ਹਾਂਜੀ,
ਪੰਜ ਮਹੀਨੇ ਦੀ ਚੈੱਕ ਬਾਅਦ ਥਣ ਥੁਣ ਵੀਰ ਕਹਿੰਦਾ ਓਕੇ ਆ। ਠੀਕ ਆ ਜੀ।
ਬਿਲਕੁਲ ਓਕੇ ਵੀਰ ਜੀ, ਬਿਲਕੁਲ ਓਕੇ।
ਤੇ ਬਾਕੀ ਠੀਕ ਆ, ਸਾਰੀਆਂ ਗੱਲਾਂ ਓਕੇ ਨੇ ਜਿੰਨੀਆਂ ਵੀ ਹੈਗੀਆਂ। ਤੇ ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।